ਪੱਚੀ ਸਾਲਾਂ ਬਾਅਦ ਅੱਜ ਫਿਰ ਭਾਰਤੀ ਟੀਮ ਨਿਊਜ਼ੀਲੈਂਡ ਨਾਲ ਫਾਈਨਲ ਮੈਚ ਖੇਡਣ ਜਾ ਰਹੀ ਹੈ। ਇਸ ਵਾਰ ਭਾਰਤੀ ਟੀਮ ਨਿਊਜ਼ੀਲੈਂਡ ਨੂੰ ਹਰਾ ਕੇ ਇਸ ਵਿਸ਼ਵ ਕੱਪ ਨੂੰ ਭਾਰਤ ਜਿੱਤ ਕੇ ਲੈ ਕੇ ਆਵੇਗੀ। ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਸਟੇਡੀਅਮ ਵਿੱਚ ਕ੍ਰਿਕਟ ਖੇਡ ਰਹੇ ਕ੍ਰਿਕਟ ਪ੍ਰੇਮੀਆਂ ਵੱਲੋਂ ਭਾਰਤੀ ਟੀਮ ਦੀ ਜਿੱਤ ਲਈ ਅਰਦਾਸ ਕੀਤੀ ਗਈ।
ਮੇਰਾ ਨਾਂ
ਤੇ ਸਰ, ਅੱਜ ਜਿਹੜਾ ਇੰਡੀਆ ਨਿਊਜ਼ੀਲੈਂਡ ਦਾ ਮੈਚ ਹੋਣ ਜਾ ਰਿਹਾ ਫਾਈਨਲ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿਸ਼ਾਲ ਸ਼ਰਮਾ ਜੀ ਅਤੇ ਮੈਂ ਅੰਮ੍ਰਿਤਸਰ ਤੋਂ ਹੀ ਰਹਿਣ ਵਾਲਾ ਹਾਂ। ਅੱਜ ਬੜੀ ਉਮੀਦ ਆ ਸਾਨੂੰ ਕਿ ਭਾਰਤ ਅੱਜ ਵਿਨ ਕਰੇਗੀ, ਨਿਊਜ਼ੀਲੈਂਡ ਤੋਂ ਮੈਚ ਜਿੱਤੇਗੀ, ਕਿਉਂਕਿ ਦੋ ਹਜ਼ਾਰ ਦੇ ਵਿੱਚ ਨਿਊਜ਼ੀਲੈਂਡ ਨੇ ਸਾਨੂੰ ਹਰਾਇਆ ਸੀ ਅਤੇ ਇਸ ਵਾਰ ਸਾਨੂੰ ਲੱਗਦਾ ਕਿ ਜਿਸ ਹਿਸਾਬ ਦੀ ਸਾਡੀ ਟੀਮ ਆ, ਉਹ ਇਸ ਵਾਰ ਅਸੀਂ ਜ਼ਰੂਰ ਜਿੱਤਾਂਗੇ। ਪੂਰੀ ਉਮੀਦ ਆ ਕਿ ਭਾਰਤ ਦੀ ਟੀਮ ਹੈ ਜਿਹੜੀ ਜਿੱਤੇਗੀ, ਸਾਨੂੰ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਇੱਕ ਗਰਾਊਂਡ ਦੇ ਵਿੱਚ ਅਸੀਂ ਲਗਾਤਾਰ ਚਾਰ ਮੈਚ ਖੇਡ ਲਿਆ ਅਤੇ ਚਾਰੇ ਹੀ ਜਿੱਤੇ ਆ ਅਤੇ ਪੰਜਵਾਂ ਮੈਚ ਆ, ਅੱਜ ਫਾਈਨਲ ਆ। ਫਾਈਨਲ 'ਤੇ ਵੀ ਸਾਨੂੰ ਪੂਰੀ ਉਮੀਦ ਆ ਕਿ ਆਪਾਂ ਅੱਜ ਜਿੱਤਾਂਗੇ, ਕਿਉਂਕਿ ਸਾਡੇ ਕੋਲ ਚਾਰ ਸਪਿਨਰ ਨੇ ਅਤੇ ਇੱਕ ਆਲਰਾਊਂਡਰ ਆ ਹਾਰਦਿਕ ਪਾਂਡੀਆ, ਉਹ ਫਾਸਟ ਕਰਾਉਂਦੇ ਨੇ। ਸ਼ਮੀ ਨੇ। ਆਪਣੇ ਕੋਲ ਛੇ ਬੋਲਰ ਜਿਹੜੇ ਮੇਨ ਆ, ਉਹ ਕਰਾਉਣਗੇ, ਪਰ ਨਿਊਜ਼ੀਲੈਂਡ ਕੋਲ ਬਹੁਤ ਔਖਾ ਹੈਗਾ, ਕਿਉਂਕਿ ਸਾਡੇ ਕੋਲ ਜਿਹੜੇ ਚਾਰ ਸਪਿਨਰ, ਇਹ ਚਾਰ ਸਪਿਨਰ ਆਪਣੇ ਦਸ ਦਸ ਓਵਰ ਪੂਰੇ ਕਰਾਉਣਗੇ ਅਤੇ ਮੈਨੂੰ ਲੱਗਦਾ ਨਹੀਂ ਹੈ ਕਿ ਨਿਊਜ਼ੀਲੈਂਡ ਦੀ ਟੀਮ ਸਾਡੇ ਸਪਿਨਰਾਂ ਦੇ ਅੱਗੇ ਟਿਕ ਪਾਏਗੀ। ਇਹ ਨਹੀਂ ਹੈ, ਨੋ ਡਾਊਟ ਕਿ ਨਿਊਜ਼ੀਲੈਂਡ ਦੀ ਟੀਮ ਬਹੁਤ ਸਟਰੋਂਗ ਆ, ਬਹੁਤ ਵਧੀਆ ਟੀਮ ਹੈ, ਤਦੇ ਇਸ ਵੇਲੇ ਉਹ ਫਾਈਨਲ ਦੇ ਵਿੱਚ ਪਹੁੰਚੀ ਹੈ। ਅਤੇ ਜੇ ਪੂਰੇ ਵਰਲਡ ਦੀਆਂ ਟੀਮਾਂ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਹਰ ਇੱਕ ਨੂੰ ਲੱਗਦਾ ਸੀ ਕਿ ਨਿਊਜ਼ੀਲੈਂਡ ਦੀ ਜਿਹੜੀ ਟੀਮ ਹੈ ਉਹ ਫਾਈਨਲ ਦੇ ਵਿੱਚ ਪਹੁੰਚੇਗੀ ਅਤੇ ਸਹੀ ਗੱਲ ਹੈ ਕਿ ਉਹ ਫਾਈਨਲ ਦੇ ਵਿੱਚ ਪਹੁੰਚੀ ਵੀ ਹੈ ਅਤੇ ਨਿਊਜ਼ੀਲੈਂਡ ਦੀ ਟੀਮ ਵੀ ਇੱਕੋ ਹੀ ਮੈਚ ਹਾਰੀ ਆ, ਉਹ ਸਾਡੇ ਕੋਲ ਭਾਰਤ ਕੋਲ ਹਾਰੀ ਸੀ ਅਤੇ ਸਾਨੂੰ ਉਮੀਦ ਆ ਕਿ ਅੱਜ ਵੀ ਜਿਹੜੀ ਨਿਊਜ਼ੀਲੈਂਡ ਦੀ ਟੀਮ ਆ ਉਹ ਹਾਰੇਗੀ ਅਤੇ ਫਾਈਨਲ ਹੈ ਜਿਹੜਾ ਉਹ ਭਾਰਤ ਜਿੱਤੇਗੀ।
ਨਿਊਜ਼ੀਲੈਂਡ ਦੇ ਕਿਹੜੇ ਕਿਹੜੇ ਖਿਡਾਰੀ ਕੋ ਟੀਮ ਤੁਹਾਨੂੰ ਵਧੀਆ ਲੱਗਦਾ?
ਨਿਊਜ਼ੀਲੈਂਡ ਦੇ ਸਾਰੇ ਪਲੇਅਰ ਵਧੀਆ ਜੀ, ਟਫ ਟਾਈਮ ਦੇਣਗੇ। ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਕਿ ਇੰਡੀਆ ਨੂੰ ਟਫ ਟਾਈਮ ਨਹੀਂ ਦੇਣਗੇ, ਟਫ ਟਾਈਮ ਜ਼ਰੂਰ ਦੇਣਗੇ। ਉਹਨਾਂ ਦੇ ਸਪਿਨਰ ਵੀ ਠੀਕ ਨੇ, ਉਹਨਾਂ ਦੇ ਪੇਸਰ ਵੀ ਠੀਕ ਨੇ। ਉਹਨਾਂ ਦੀ ਵੱਡੀ ਗੱਲ ਹੈ ਕਿ ਉਹਨਾਂ ਦੀ ਫੀਲਡਿੰਗ ਬਹੁਤ ਜ਼ਬਰਦਸਤ ਆ ਅਤੇ ਜਦੋਂ ਜਿਸ ਟੀਮ ਦੀ ਫੀਲਡਿੰਗ ਜ਼ਬਰਦਸਤ ਹੁੰਦੀ ਨੇ, ਉਹਦੇ ਨਾਲ ਜਿਹੜੀ ਟੀਮ ਹੈ, ਉਹ ਜਿਹੜਾ ਬੋਲਰ ਹੁੰਦਾ ਨਾ, ਉਸਨੂੰ ਉਹਦਾ ਬਹੁਤ ਬੈਨੀਫਿਟ ਮਿਲਦਾ ਆ। ਜਿਹੜਾ ਬੋਲਰ ਆ ਉਸਨੂੰ ਬੜੀ ਉਮੀਦ ਹੋ ਜਾਂਦੀ ਹੈ ਕਿ ਯਾਰ ਜਿਹੜਾ ਚੌਕਾ ਸੀ ਉਹਨੇ ਦੋ ਜਾਂ ਤਿੰਨ ਰਨ ਰੋਕ ਲਿਆ, ਉਹਦੇ ਨਾਲ ਬੋਲਰ ਦਾ ਹੌਸਲਾ ਹੋਰ ਜ਼ਿਆਦਾ ਵੱਧਦਾ। ਅਤੇ ਨਿਊਜ਼ੀਲੈਂਡ ਦੀ ਜਿਹੜੀ ਟੀਮ ਆ ਬਹੁਤ ਟਫ ਟੀਮ ਆ ਇਸ ਇਸ ਤਰ੍ਹਾਂ ਦੀ, ਕਿਉਂਕਿ ਫਾਈਨਲ ਆ, ਫਾਈਨਲ ਵਾਸਤੇ ਇਕੱਲਾ ਨਿਊਜ਼ੀਲੈਂਡ 'ਤੇ ਪ੍ਰੈਸ਼ਰ ਨਹੀਂ ਹੋਏਗਾ, ਇੰਡੀਆ 'ਤੇ ਵੀ ਪ੍ਰੈਸ਼ਰ ਹੋਏਗਾ, ਕਿਉਂਕਿ ਫਾਈਨਲ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਫਾਈਨਲ ਜਦੋਂ ਵੀ ਫਾਈਨਲ ਆਉਂਦਾ ਵਾ ਤਾਂ ਉਦੋਂ ਦੋਵਾਂ ਟੀਮਾਂ ਦੇ ਉੱਤੇ ਪ੍ਰੈਸ਼ਰ ਹੁੰਦਾ ਆ ਅਤੇ ਜਿਹੜਾ ਇਸ ਸਹੀ ਤਰੀਕੇ ਦੇ ਨਾਲ ਆਪਣਾ ਪ੍ਰੈਸ਼ਰ ਨੂੰ ਹੈਂਡਲ ਕਰ ਲੇਗੀ, ਉਹ ਟੀਮ ਵਿਨ ਹੋਏਗੀ। ਅਤੇ ਮੈਨੂੰ ਲੱਗਦਾ ਕਿ ਇਹ ਜਿਹੜੀ ਕੁਆਲਿਟੀ ਪ੍ਰੈਸ਼ਰ ਨੂੰ ਹੱਲ ਜਿਹੜਾ ਸਹਿ ਸਕਦੀ ਆ ਅਤੇ ਉਹ ਇੰਡੀਆ ਦੀ ਟੀਮ ਹੈ ਅਤੇ ਇੰਡੀਆ ਦੀ ਟੀਮ ਅੱਜ ਪ੍ਰੈਸ਼ਰ ਵੀ ਸਹੇਗੀ ਅਤੇ ਫਾਈਨਲ ਵੀ ਜਿੱਤੇਗੀ।
ਇਹ ਜਿਹੜਾ ਫਾਈਨਲ ਮੈਚ ਇੰਡੀਆ ਨਿਊਜ਼ੀਲੈਂਡ ਦਾ ਹੋਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ। India versus New Zealand match ਹੋਣ ਜਾ ਰਿਹਾ ਹੈ, ਮਤਲਬ ਬਹੁਤ ਐਕਸਾਈਟਿਡ ਹੈ ਮੈਚ ਵੀ। ਫਾਈਨਲ ਮੈਚ ਹੈ ਚੈਂਪੀਅਨ ਟਰੋਫੀ ਦਾ, ਜੋ ਕਿ ਮਤਲਬ ਵਰਲਡ ਕੱਪ ਇੰਡੀਆ ਨਹੀਂ ਜਿੱਤ ਪਾਈ ਸੀਗੀ, ਉਹ ਮਤਲਬ ਉਹ ਜਿੱਤਣ ਜਾਵਾਂਗੇ।
ਇੰਡੀਆ ਟੀਮ ਪੂਰੀ ਵਧੀਆ ਫੋਰਮ 'ਚ ਹੈ, ਸਭ ਕੁਝ ਵਧੀਆ ਚੱਲ ਰਿਹਾ ਅਤੇ ਉਮੀਦ ਹੈ ਕਿ ਮਤਲਬ ਸ਼ੁਭਮਨ ਗਿੱਲ ਐਂਡ ਰੋਹਿਤ ਸ਼ਰਮਾ ਦੀ ਜਿਹੜੀ ਓਪਨਿੰਗ ਸਾਝੇਦਾਰੀ ਹੈ, ਬਹੁਤ ਵਧੀਆ ਚੱਲ ਰਹੀ ਹੈ ਹੁਣ ਤੱਕ ਐਂਡ ਫਾਈਨਲ 'ਚ ਵੀ ਉਹ ਚੀਜ਼ ਦੀ ਲੋੜ ਆ।
ਗੱਲ ਕੀਤੀ ਜਾਏ, ਕਿਹੜੇ ਪਲੇਅਰ ਤੇ ਜ਼ਿਆਦਾ ਤੁਹਾਨੂੰ ਆਸ ਹੈਗੀ ਇਸ ਵਾਰ?
ਮਤਲਬ ਓਵਰਆਲ ਸਾਰੇ ਪਲੇਅਰ ਹੀ ਵਧੀਆ ਕਰ ਰਹੇ ਨੇ, ਬਟ ਇਹ ਹੈ ਕਿ ਓਪਨਿੰਗ ਸਟੈਂਡ ਜੋ ਸ਼ੁਭਮਨ ਗਿੱਲ ਦੀ ਜੋ ਪਰਫੋਰਮੈਂਸ ਹੈ, ਬਹੁਤ ਵਧੀਆ ਅਜੇ ਤੱਕ ਐਂਡ ਉਮੀਦ ਹੈ ਕਿ ਫਾਈਨਲ 'ਚ ਵੀ ਉਹ ਵਧੀਆ ਹੀ ਕਰਨਗੇ।
ਨਿਊਜ਼ੀਲੈਂਡ 'ਚ ਕਿਹੜਾ ਪਲੇਅਰ ਲੱਗਦਾ ਤੁਹਾਨੂੰ ਤਾਂ ਜਿਹੜਾ ਟਫ ਟਾਈਮ ਇੰਡੀਆ ਨੂੰ ਦੇ ਸਕਦਾ?
ਹਾਂ, ਉਹਨਾਂ ਦਾ ਇੱਕ ਨਵਾਂ ਯੰਗਸਟਰ ਮੁੰਡਾ ਰ- ਰਚਿਨ ਰਵਿੰਦਰਾ, ਜੋ ਕਿ ਬਹੁਤ ਵਧੀਆ ਪਰਫੋਰਮੈਂਸ ਕਰ ਰਿਹਾ, ਉਹ ਥੋੜ੍ਹਾ ਟਫ ਹੈ, ਮਤਲਬ ਉਹਨੂੰ ਮਤਲਬ ਵਧੀਆ ਬੈਟਿੰਗ ਕਰ ਰਿਹਾ ਵਧੀਆ।
ਦੋ ਸੌ ਮਾਰ।
ਹਾਂਜੀ, ਦੋ ਸੌ ਆਲਰੇਡੀ ਮਾਰ ਚੁੱਕਿਆ, ਬਹੁਤ ਵਧੀਆ ਕੰਪੀਟੀਸ਼ਨ।
ਤੇ ਇੰਡੀਆ ਦਾ ਕਿਹੜਾ ਪਲੇਅਰ ਹੈ ਕਿ ਜਿਹੜਾ ਤੁਹਾਨੂੰ ਲੱਗ ਸਕਦਾ ਕਿ ਕੱਲ ਅੱਜ ਫਾਈਨਲ ਦੇ ਵਿੱਚ ਟਫ ਵਧੀਆ ਤਰੀਕੇ ਦੇ ਨਾਲ ਉਹ ਬੋਲਿੰਗ ਜਾਂ ਬੈਟਸਮੈਨ ਹੈ ਕਿ ਵਧੀਆ ਤਰੀਕੇ ਨਾਲ ਕਰ
ਬੋਲਿੰਗ ਜਿਵੇਂ ਕਿ ਵਰੁਣ ਚੱਕਰਵਰਤੀ ਨੇ ਪਿਛਲੇ ਮੈਚ 'ਚ ਇਹਨਾਂ ਅਗੇਂਸਟ ਪੰਜ ਵਿਕਟਾਂ ਕੱਢੀਆਂ ਸੀਗੀਆਂ, ਹੁਣ ਵੀ ਉਮੀਦ ਹੈ ਕਿ ਉਹ ਉਹਨਾਂ ਲਈ ਟਫ ਹੈ ਉਹਨਾਂ ਨੂੰ, ਮਤਲਬ ਕਿਉਂਕਿ ਉਹਦੇ ਕੋਲ ਵੇਰੀਏਸ਼ਨ ਬਹੁਤ ਵਧੀਆ, ਮਤਲਬ ਵੈਰਾਈਟੀ ਹੈ ਚੰਗੀ, ਜੋ ਕਿ ਉਹ ਨਹੀਂ ਖੇਲੇ ਹੋਏ ਪਹਿਲਾਂ। ਜਿਵੇਂ ਕਿ ਪਿਛਲੇ ਮੈਚ ਆਪਾਂ ਦੇਖਿਆ ਸੀ, ਉਹਨੇ ਪੰਜ ਵਿਕਟਾਂ ਕੱਢੀਆਂ ਸੀ, ਬਹੁਤ ਵਧੀਆ ਪਰਫੋਰਮੈਂਸ ਕੀਤੀ ਸੀ। ਉਮੀਦ ਹੈ ਕਿ ਉਹ ਇਸੇ ਮੈਚ 'ਚ ਵੀ ਵਧੀਆ ਕਰਨਗੇ।
ਕੀ ਬੈਨੀਫਿਟ ਮਿਲ ਸਕਦਾ ਵਾ ਕਿ ਲਗਾਤਾਰ ਇੰਡੀਆ ਨੇ ਆਪਣੇ ਚਾਰ ਮੈਚ ਜਿੱਤੇ ਆ, ਇੱਕੋ ਹੀ ਗਰਾਊਂਡ ਦੇ ਵਿੱਚ ਖੇਡਦੇ ਪਏ ਆ, ਉਹਦਾ ਕੋਈ ਬੈਨੀਫਿਟ ਮਿਲੇਗਾ?
ਹਾਂਜੀ, ਬਿਲਕੁਲ ਇਹ ਬੈਨੀਫਿਟ ਹੁੰਦਾ ਇੱਕ ਐਜ਼ ਅ ਕ੍ਰਿਕਟਰ ਮੈਂ ਵੀ ਤੁਹਾਨੂੰ ਇਹ ਚੀਜ਼ ਦੱਸ ਸਕਦਾ ਕਿ ਜਿੱਦਾਂ ਆਪਾਂ ਇੱਕੋ ਇੱਕ ਹੋਮ ਟੀਮ ਕਹਿ ਸਕਦੇ ਕਿ ਆਪਾਂ ਹੋਮ ਗਰਾਊਂਡ ਹੈ ਆਪਣਾ, ਅਤੇ ਉਹਦਾ ਬੈਨੀਫਿਟ ਮਿਲਦਾ। ਅਤੇ ਉਹਨਾਂ ਲਈ ਜਿਵੇਂ ਦੁਬਈ ਹੈ, ਉਹ ਚਾਰ ਮੈਚ ਆਲਰੇਡੀ ਖੇਲ ਚੁੱਕੇ ਉੱਥੇ, ਅਤੇ ਉਹਨਾਂ ਕੋਲ ਇਸ ਚੀਜ਼ ਦਾ ਬੈਨੀਫਿਟ ਹੈਗਾ।